ਸਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਮਿਲਣ ਦਾ ਮੌਕਾ ਮਿਲਿਆ। ਅਸੀਂ ਇੱਥੇ ਆਏ ਹਾਂ ਕਿਉਂਕਿ ਹੜ੍ਹ ਆਇਆ। ਔਰ ਹੜ੍ਹ ਕਿਵੇਂ ਆਉਂਦਾ ਹੈਗਾ? ਕਿਉਂ ਆਉਂਦਾ ਹੜ੍ਹ? ਤੇ ਮੀਂਹ ਕੀ ਹੁੰਦਾ ਹੈਗਾ? ਪਾਣੀ, ਛੋਟੀਆਂ ਛੋਟੀਆਂ ਬੂੰਦਾਂ। ਜਿਹੜੀਆਂ ਛੋਟੀਆਂ ਛੋਟੀਆਂ ਬੂੰਦਾਂ ਹੁੰਦੀਆਂ, ਜਿਸ ਵੇਲੇ ਉਹ ਇਕੱਠੀਆਂ ਹੋ ਜਾਂਦੀਆਂ ਤੇ ਕੀ ਹੁੰਦਾ ਫਿਰ ਉਹਦਾ? ਪਾਣੀ ਬਣ ਜਾਂਦਾ, ਬਾਰਿਸ਼ ਆਉਂਦੀ ਹੈ। ਔਰ ਜਿਸ ਵੇਲੇ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਤੇ ਕੀ ਹੁੰਦਾ ਫਿਰ? ਹੜ੍ਹ ਆਉਂਦਾ। ਜਦੋਂ ਹੜ੍ਹ ਆਉਂਦਾ ਫਿਰ ਕੀ ਹੁੰਦਾ? ਫਿਰ ਮਕਾਨ ਰੁੜ੍ਹ ਜਾਂਦੇ ਆ, ਫਸਲਾਂ ਤਬਾਹ ਹੋ ਜਾਂਦੀਆਂ, ਪਾਣੀ ਆ ਜਾਂਦਾ, ਚੀਜ਼ਾਂ ਖਰਾਬ ਹੋ ਜਾਂਦੀਆਂ। ਤੋ ਹੜ੍ਹ ਦਾ ਕਾਰਨ ਕੀ ਹੈ? ਬੂੰਦਾਂ ਛੋਟੀਆਂ ਛੋਟੀਆਂ। ਇਸ ਕਰਕੇ ਜਿਹੜਾ ਛੋਟਾ ਜਿਹਾ ਕੰਮ ਹੈ, ਉਹ ਕਦੀ ਵੀ ਛੋਟਾ ਨਹੀਂ ਹੁੰਦਾ। ਜਿਹੜੇ ਛੋਟੇ ਛੋਟੇ ਕੰਮ ਹੁੰਦੇ ਆ, ਹਰ ਸਾਲ ਬਾਰਿਸ਼ ਆਉਂਦੀ ਹੈ, ਹਰ ਸਾਲ ਹੜ੍ਹ ਨਹੀਂ ਆਉਂਦਾ। ਹੜ੍ਹ ਕਦੋਂ ਆਉਂਦਾ? ਕੋਈ ਵੀ ਆਪਾਂ ਕੰਮ ਜਿਹੜੇ ਜ਼ਿਆਦਾ ਕਰਦੇ ਹਾਂ, ਤਾਂ ਉਹ ਇੱਕ ਹੜ੍ਹ ਬਣ ਜਾਂਦਾ। ਫਿਰ ਉਹ ਹੜ੍ਹ ਜਿਹੜਾ ਹੈਗਾ, ਸਭ ਕੁਝ ਰੋੜ੍ਹ ਕੇ ਲੈ ਜਾਂਦਾ। ਜੇ ਚੰਗੀ ਚੀਜ਼ ਜਾਂ ਮਾੜੀ ਚੀਜ਼, ਫਿਰ ਉਹ ਨਹੀਂ ਵੇਖਦਾ, ਉਹ ਸਭ ਨੂੰ ਸਕੂਲ ਵੀ ਲੈ ਜਾਏਗਾ, ਉਹ ਖੇਤ ਨੂੰ ਵੀ ਲੈ ਜਾਏਗਾ, ਮਕਾਨਾਂ ਨੂੰ ਵੀ ਲੈ ਜਾਏਗਾ, ਪਸ਼ੂਆਂ ਨੂੰ ਵੀ ਲੈ ਜਾਏਗਾ। ਇਸੇ ਕਰਕੇ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਸਾਡਾ ਕੰਮ ਬੜਾ ਛੋਟਾ ਜਿਹਾ ਹੈ ਜੀ, ਅਸੀਂ ਛੋਟਾ ਜਿਹਾ ਕੰਮ ਕਰ ਸਕਦੇ ਹਾਂ, ਸਾਡੇ ਛੋਟੇ ਨਾਲ ਕੰਮ ਕਰਨ ਨਾਲ ਕੀ ਹੋਏਗਾ? ਲੇਕਿਨ ਛੋਟੇ ਛੋਟੇ ਕੰਮ ਵੀ ਜਿਸ ਵੇਲੇ ਮਿਲ ਜਾਂਦੇ ਆ ਤੇ ਉਹ ਫਿਰ ਕੀ ਵੱਡਾ ਬਣ ਜਾਂਦਾ। ਠੀਕ ਹੈ? ਇੱਕ ਸਾਡੇ ਹੁੰਦੀ ਹੈ, ਉਹਨੂੰ ਕਹਿੰਦੇ ਆ ਅਸੀਂ ਲੜੀ। ਲੜੀ ਕਹਿੰਦੇ ਆ ਨਾ, ਲੜੀ ਕੀ ਹੁੰਦੀ ਹੈ? ਛੋਟਾ ਜਿਹਾ ਹੀ ਹੈ, ਇੱਕ ਇਹਨਾਂ ਹੁੰਦਾ ਨਾ ਲੜੀ ਦਾ ਛੱਲਾ, ਚੇਨ ਦਾ ਕੁੰਡਾ, ਠੀਕ ਹੈ? ਉਹ ਫਿਰ ਦੂਜਾ ਕੁੰਡਾ ਮਿਲ ਗਿਆ, ਫਿਰ ਤੀਜਾ ਮਿਲ ਗਿਆ, ਫਿਰ ਚੌਥਾ ਮਿਲ ਗਿਆ। ਉਹ ਜਿਸ ਵੇਲੇ ਮਿਲ ਜਾਂਦੇ ਆ ਸਾਰੇ ਕੁੰਡੇ ਜਾਂ ਸਭ, ਇਸੇ ਤਰ੍ਹਾਂ ਜਿਹੜੇ ਛੋਟੇ ਛੋਟੇ ਬੰਦੇ ਮਿਲ ਜਾਂਦੇ ਆ, ਠੀਕ ਹੈ, ਛੋਟੇ ਛੋਟੇ ਅਸੀਂ ਜਿਸ ਵੇਲੇ ਬੰਦੇ ਮਿਲ ਜਾਂਦੇ ਆ ਤੇ ਫਿਰ ਕੀ ਹੁੰਦਾ, ਅਸੀਂ ਉਹ ਬਹੁਤ ਵੱਡਾ ਹੀ ਕੰਮ ਕਰ ਲੈਂਦੇ ਹਾਂ, ਜਿਹੜਾ ਕੰਮ ਕਰਨਾ ਸੰਭਵ ਨਹੀਂ ਹੁੰਦਾ। ਇਸ ਕਰਕੇ ਜੇ ਅਸੀਂ ਮਿਲ ਕੇ ਰਹਿੰਦੇ ਹਾਂ, ਅਸੀਂ ਇਕੱਠੇ ਕੰਮ ਕਰਦੇ ਹਾਂ, ਤੇ ਫਿਰ ਕੀ ਹੁੰਦਾ ਕਿ ਅਸੀਂ ਉਹ ਖੂਹ ਵਿੱਚੋਂ ਵੀ ਪਾਣੀ ਕੱਢ ਸਕਦੇ ਹਾਂ। ਅਸੀਂ ਉਹ ਜਿਹੜੀ ਛੋਟੀ ਜਿਹੀ ਰੱਸੀ ਹੈ, ਉਹ ਵੱਡੀ ਕਰ ਸਕਦੇ ਹਾਂ, ਉਹਦੇ ਨਾਲ ਕੋਈ ਚੀਜ਼ ਬੰਨ੍ਹ ਸਕਦੇ ਹਾਂ, ਉਹ ਹੋਰ ਵੱਡਾ ਕਰ ਲਈਏ, ਰੱਸਾ ਬਣ ਜਾਏਗਾ, ਉਸ ਰੱਸੇ ਨਾਲ ਅਸੀਂ ਹਾਥੀ ਬੰਨ੍ਹ ਲਵਾਂਗੇ, ਉਸ ਨਾਲ ਅਸੀਂ ਬੜੀ ਵੱਡੀ ਵੱਡੀ ਹੋਰ ਚੀਜ਼ਾਂ ਬੰਨ੍ਹ ਲਵਾਂਗੇ। ਤੇ ਜੇ ਅਸੀਂ ਜੁੜ ਜਾਂਦੇ ਹਾਂ, ਤੇ ਫਿਰ ਕੀ ਹੁੰਦਾ ਕਿ ਅਸੀਂ ਬਹੁਤ ਵੱਡੇ ਕੰਮ ਕਰ ਸਕਦੇ ਹਾਂ। ਉਂਝ ਇਕੱਲਾ ਇੱਕ ਤੀਲਾ ਹੋਏਗਾ, ਜਿਹੜਾ ਬਣਾਉਂਦੇ ਹਾਂ ਆਪਾਂ ਰੱਸੀ, ਤੀਲੇ ਹੀ ਹੁੰਦੇ ਆ ਨਾ, ਇਹਨਾਂ ਨੂੰ ਅਸੀਂ ਹੌਲੀ ਹੌਲੀ ਵੱਟ ਲੈਂਦੇ ਹਾਂ, ਟਰਾਲੀ ਨੂੰ ਵੱਟ ਲੈਂਦੇ ਹਾਂ, ਤੇ ਕੀ ਬਣ ਜਾਂਦਾ ਉਹਦਾ? ਰੱਸੀ ਬਣ ਜਾਂਦੀ ਹੈ। ਤੇ ਰੱਸੀ ਨਾਲ ਅਸੀਂ ਘੋੜਾ ਬੰਨ੍ਹ ਲੈਂਦੇ ਹਾਂ, ਮੱਝ ਬੰਨ੍ਹ ਲੈਂਦੇ ਹਾਂ, ਗਾਂ ਬੰਨ੍ਹ ਲੈਂਦੇ ਹਾਂ, ਸਮਾਨ ਬੰਨ੍ਹ ਲੈਂਦੇ ਜਾ ਕੇ। ਔਰ ਇੱਕ ਨਦੀ ਸੀ, ਨਦੀ ਦੇ ਪਾਰ ਸਾਰੇ ਪਾਰ ਕਰਕੇ ਆ ਗਏ। ਉਹ ਨਦੀ ਦੇ ਉਧਰ ਉਧਰ ਜਿਹੜਾ ਜੰਗਲ ਸੀ, ਉੱਥੇ ਅੱਗ ਲੱਗ ਗਈ, ਉੱਥੇ ਅੱਗ ਲੱਗ ਗਈ, ਜੰਗਲ ਜਲਣ ਲੱਗ ਪਿਆ, ਠੀਕ ਹੈ। ਤੇ ਸਾਰੇ ਜਾਣੇ ਉੱਥੇ ਜਿੰਨੇ ਜਾਨਵਰ ਸੀ ਇਕੱਠੇ ਹੋ ਗਏ ਔਰ ਇਕੱਠੇ ਹੋ ਕੇ ਬੜੇ ਉਦਾਸ ਹੋ ਕੇ ਸੋਚਣ ਲੱਗ ਗਏ ਕਿ ਸਾਡਾ ਘਰ ਜਲ ਗਿਆ, ਸਾਡਾ ਜਿੱਥੇ ਆਪਾਂ ਰਹਿੰਦੇ ਸੀ, ਉਹ ਜਗ੍ਹਾ ਜਲ ਗਈ, ਵ੍ਰਿਕਸ਼ ਜਲ ਗਏ, ਸਾਰਾ ਜੰਗਲ ਉਜੜ ਗਿਆ, ਇਹ ਹੋ ਗਿਆ, ਉਹ ਹੋ ਗਿਆ। ਉਹਨਾਂ 'ਚ ਇੱਕ ਛੋਟੀ ਜਿਹੀ ਚਿੜੀ ਹੈਗੀ ਸੀ। ਉਹ ਸਾਰੇ ਜਾਨਵਰ ਜਿਹੜੇ ਭੱਜ ਕੇ ਆਏ, ਠੀਕ ਹੈ ਨੀ? ਉਹਨਾਂ 'ਚ ਹਾਥੀ ਵੀ ਆਇਆ, ਸ਼ੇਰ ਵੀ ਆਇਆ, ਚੀਤਾ ਵੀ ਆਇਆ, ਬਘਿਆੜ ਵੀ ਆਇਆ, ਬਿੱਲੀ ਆਈ, ਕੁੱਤਾ ਆਇਆ, ਜਿੰਨੇ ਵੀ ਜਾਨਵਰ ਸੀ ਉੱਥੇ, ਚਿੜੀਆਂ, ਕਬੂਤਰ, ਕਾਂ, ਸਾਰੇ ਇਕੱਠੇ ਆ ਗਏ। ਇੱਕ ਚਿੜੀ ਸੀ ਉਹਨਾਂ ਛੋਟੀ, ਤੇ ਉਹ ਕਹਿਣ ਲੱਗੀ ਵੀ ਇਸ ਤਰ੍ਹਾਂ ਆਪਾਂ ਉਦਾਸ ਬੈਠੇ ਹਾਂ ਤੇ ਆਓ ਆਪਾਂ ਜਿਹੜੇ ਮਿਲ ਕੇ ਅੱਗ ਬੁਝਾ ਦਈਏ। ਉਹ ਕਹਿਣ ਲੱਗਾ, ਏਡਾ ਵੱਡਾ ਕੰਮ ਹੈ, ਕੌਣ ਕਰੇਗਾ ਜੀ, ਕੀ ਹੋਣਾ ਹੈ, ਸਾਡੇ ਕਰਨ ਨਾਲ ਕੀ ਹੋਣਾ ਹੈ, ਉਹ ਦੁਨੀਆ 'ਚ ਪਾਗਲ ਹੈਗੀ ਆ, ਉਹ ਸ਼ਦਾਈ ਹੈਗੀ ਆ, ਉਹ ਇੰਝ ਹੈ, ਉਂਝ ਹੈ। ਅਸੀਂ ਕੰਮ ਹੀ ਨਹੀਂ ਕਰਦੇ। ਜਿਸ ਵੇਲੇ ਅਸੀਂ ਕੰਮ ਕਰਾਂਗੇ ਤੇ ਫਿਰ ਕੀ ਹੁੰਦਾ ਹੈ ਕਿ ਜੋਤ ਨਾਲ ਜੋਤ ਜਗਦੀ ਹੈ। ਠੀਕ ਹੈ? ਹੁਣ ਤੇ ਘਰ ਘਰ ਮਾਚਸਾਂ ਆ ਗਈਆਂ ਨਾ, ਘਰ ਘਰ ਲਾਈਟਰ ਆ ਗਏ ਆ। ਪਹਿਲਾਂ ਕੀ ਹੁੰਦਾ ਸੀ? ਮਾਚਸਾਂ ਨਹੀਂ ਸੀ ਹੁੰਦੀਆਂ। ਘਰ ਘਰ ਕੀ ਹੁੰਦੇ ਸੀ? ਦੀਵੇ ਹੁੰਦੇ ਸੀ। ਤੇ ਕਿਸੇ ਨੇ ਅੱਗ ਲਾਣੀ ਹੁੰਦੀ ਸੀ, ਉਹ ਉਹਨਾਂ ਦੇ ਘਰੋਂ ਅੱਗ ਲਿਆਂਦਾ ਸੀ, ਦੀਵਾ ਲਿਆਂਦਾ ਸੀ, ਆਪਣਾ ਦੀਵਾ ਜਲਾਉਂਦਾ ਸੀ। ਇਸ ਕਰਕੇ ਜੇ ਸਾਡਾ ਦੀਵਾ ਜਗਦਾ ਹੋਏਗਾ, ਅਸੀਂ ਬਾਕੀਆਂ ਦੇ ਦੀਵੇ ਵੀ ਜਗਾ ਸਕਦੇ ਹਾਂ। ਸਾਡੇ ਘਰ ਅੱਗ ਹੋਏਗੀ, ਅਸੀਂ ਬਾਕੀਆਂ ਨੂੰ ਵੀ ਅੱਗ ਦੇ ਸਕਦੇ ਹਾਂ। ਹੁਣ ਆਪਾਂ ਬਾਲਣ ਤੇ ਨਹੀਂ ਨਾ ਦੇ ਰਹੇ ਉਹਨਾਂ ਨੂੰ, ਬਾਲਣ ਤੇ ਉਹਨਾਂ ਦਾ ਹੀ ਹੈਗਾ, ਲੱਕੜੀ ਉਹਨਾਂ ਦੀ ਹੈ। ਅਸੀਂ ਕੀ ਕਰ ਰਹੇ ਹਾਂ? ਸਿਰਫ ਉਹਨੂੰ ਅੱਗ ਦੇ ਰਹੇ ਹਾਂ। ਜੇ ਅਸੀਂ ਅੱਗ ਦੇ ਦੇਵਾਂਗੇ ਤਾਂ ਉਹ ਵੀ ਆਪਣੀ ਰੋਟੀ ਬਣਾ ਲੈਣਗੇ, ਉਹ ਵੀ ਆਪਣਾ ਜਿਹੜਾ ਹੈਗਾ ਕੰਮ ਕਰ ਲੈਣਗੇ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਛੋਟੀਆਂ ਛੋਟੀਆਂ ਸੇਵਾਵਾਂ ਹੈਗੀਆਂ, ਜਿਸ ਤਰ੍ਹਾਂ ਦੱਸਿਆ ਭੈਣ ਜੀ ਹੋਰਾਂ ਨੇ ਸਾਰੇ, ਠੀਕ ਹੈ। ਔਰ ਦੂਸਰਾ, ਛੋਟੀ ਛੋਟੀਆਂ ਗੱਲਾਂ ਨੂੰ ਕਦੀ ਵੀ ਜਿਹੜਾ ਹੈਗਾ ਛੋਟਾ ਨਹੀਂ ਸਮਝਣਾ, ਕਿਉਂਕਿ ਛੋਟੇ ਛੋਟੇ ਜਿਹੜੇ ਅੱਜ ਤੁਸੀਂ ਛੋਟੇ ਬੱਚੇ ਹੋ, ਕੱਲ੍ਹ ਹੀ ਤੁਸੀਂ ਵੱਡੇ ਹੋਵੋਗੇ ਨਾ, ਜਦੋਂ ਵੱਡੇ ਹੋਵੋਗੇ ਤਾਂ ਫਿਰ ਤੁਸੀਂ ਵੱਡੇ ਕੰਮ ਕਰੋਗੇ, ਠੀਕ ਹੈ ਨਾ? ਤਾਂ ਹੁਣ ਤੁਸੀਂ ਕੀ ਕਰਨਾ ਹੈਗਾ ਕਿ ਅਸੀਂ ਪ੍ਰੇਮ ਨਾਲ ਰਹੀਏ, ਸਾਨੂੰ ਦੂਰ ਦੂਰ ਤੋਂ ਵੀ ਬੰਦੇ ਮਿਲ ਜਾਣ। ਤੇ ਜੇ ਅਸੀਂ ਮਾੜੇ ਆ ਤੇ ਸਾਡੇ ਘਰ ਦੇ ਵੀ ਕਹਿਣਗੇ, "ਲੈ, ਇਹਦੇ ਫਿਰ ਬੰਦੇ ਨਾਲ ਕੀ ਚੱਲਣਾ ਹੈਗਾ, ਇਹ ਤੇ ਚੋਰ ਹੈਗਾ, ਇਹ ਤੇ ਸ਼ਰਾਬੀ ਹੈ, ਇਹ ਤੇ ਫਲਾਣਾ ਹੈ, ਇਹ ਤੇ ਢਮਕਾਣਾ।" ਤੇ ਘਰ ਦੇ ਨਹੀਂ ਮੇਰੇ ਨਾਲ ਚੱਲਦੇ। ਤੇ ਜੇ ਮੈਂ ਚੰਗਾ ਬੰਦਾ ਤਾਂ ਦੂਰ, ਜਿਸ ਤਰ੍ਹਾਂ ਭੈਣ ਜੀ ਹੋਰਾਂ ਨੂੰ ਮੈਂ ਨਹੀਂ ਜਾਣਦਾ, ਠੀਕ ਹੈ, ਭੈਣ ਜੀ ਹੋਰਾਂ ਨੂੰ ਮੈਂ ਨਹੀਂ ਜਾਣਦਾ, ਤੇ ਕਿਉਂ ਅਸੀਂ ਜੁੜ ਗਏ ਹਾਂ? ਕਿਉਂਕਿ ਅਸੀਂ ਚੰਗੇ ਹੈਗੇ ਹਾਂ। ਤੇ ਜੇ ਅਸੀਂ ਮਾੜੇ ਹੁੰਦੇ, ਅਸੀਂ ਸ਼ਰਾਬੀ ਹੁੰਦੇ, ਅਸੀਂ ਕੋਈ ਹੋਰ ਗਲਤ ਕੰਮ ਕਰਨ ਵਾਲੇ ਹੁੰਦੇ, ਤੇ ਇਹ ਭੈਣ ਜੀ ਸਾਡੇ ਕੋਲ ਆਉਂਦੇ? ਕਿ ਅਸੀਂ ਅੱਛੇ ਬਣੀਏ ਔਰ ਅਸੀਂ ਛੋਟੇ ਛੋਟੇ ਕੰਮ ਕਰੀਏ, ਅਸੀਂ ਹੋਰ ਲੋਕਾਂ ਨੂੰ ਨਾਲ ਜੋੜੀਏ, ਫਿਰ ਉਹ ਜਿਹੜੀ ਹੈਗੀ ਆ, ਉਹ ਕਹਿੰਦੇ ਨਾ, "ਜੋਤ ਸੇ ਜੋਤ ਜਗਾਤੇ ਚਲੋ", ਠੀਕ ਹੈ ਨਾ? ਉਹਦੇ ਨਾਲ ਫਿਰ ਜੋਤ ਨਾਲ ਜੋਤ ਜਗ ਜਾਂਦੀ ਹੈ, ਫਿਰ ਅੱਗੋਂ ਕੰਮ ਆਪਣੇ ਆਪ ਚੱਲਦਾ ਹੈ। ਅੱਜ ਤੁਸੀਂ ਕਰਦੇ ਪਏ ਹੋ, ਕੱਲ੍ਹ ਕੋਈ ਹੋਰ ਕਰੇਗਾ, ਪਰਸੋਂ ਕੋਈ ਹੋਰ ਕਰੇਗਾ, ਤੇ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਠੀਕ ਹੈ, ਬਸ ਜੀ।